ਤੇ ਅਸੀਂ ਅੱਜ ਆਏ ਆ ਬਰੇਸ਼ੀਆ ਫਲੈਰੋ ਗੁਰਦੁਆਰਾ ਸਾਹਿਬ।
ਨਾ ਹੋਵੇ ਜੇ ਸੋਚੀ ਲਖਵਾ।
ਲੱਸੀ ਲੂਣ ਵਾਲੀ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਸਾਰਿਆਂ ਦਾ ਅੱਜ ਦੀ ਇੱਕ ਹੋਰ ਬਹੁਤ ਹੀ ਸੋਹਣੀ ਸਵੇਰ ਦੇ ਵਿੱਚ। ਤੇ ਅਸੀਂ ਅੱਜ ਆਏ ਆ ਬਰੇਸ਼ੀਆ ਫਲੈਰੋ ਗੁਰਦੁਆਰਾ ਸਾਹਿਬ ਤੇ ਇੱਥੇ ਸੰਤ ਬਾਬਾ ਪ੍ਰੇਮ ਸਿੰਘ ਜੀ ਦੀ ਚੁਹੱਤਰਵੀਂ ਬਰਸੀ ਮਨਾ ਰਹੇ ਨੇ ਤੇ ਸੰਗਤਾਂ ਆ ਰਹੀਆਂ ਨੇ, ਪਹੁੰਚ ਰਹੀਆਂ ਨੇ ਤੇ ਆਹ ਪੰਡਾਲ ਲੱਗਾ ਹੋਇਆ ਹੈ ਵੇਖੋ। ਤੇ ਦਰਸ਼ਨ ਕਰਦੇ ਹਾਂ ਤੇ ਤੁਹਾਨੂੰ ਵੀ ਦਰਸ਼ਨ ਕਰਾਉਂਦੇ ਹਾਂ ਗੁਰੂ ਸਾਹਿਬ ਜੀ ਦੇ। ਤੇ ਪੰਡਾਲ ਲੱਗਾ ਹੋਇਆ ਹੈ, ਸੰਗਤਾਂ ਆ ਰਹੀਆਂ ਨੇ ਤੇ ਜਿਨ੍ਹਾਂ ਨੇ ਸੇਵਾ ਕਰਨੀ ਉਹ ਵੀ ਆ ਕੇ ਆਪਣੇ ਆਪਣੇ ਸਟਾਲ ਲਗਾ ਰਹੇ ਨੇ। ਤੇ ਆਜੋ ਦਰਸ਼ਨ ਕਰਦੇ ਹਾਂ ਨਾਲੇ ਗੁਰੂ ਸਾਹਿਬ ਜੀ ਦੇ ਤੇ ਨਾਲ ਹੀ ਤੁਹਾਨੂੰ ਸੰਗਤ ਦੇ ਦਰਸ਼ਨ ਕਰਵਾਉਂਦੇ ਹਾਂ। ਇਹ ਰਸਤਾ ਬੰਦ ਕੀਤਾ ਹੈ ਕਿ ਤਾਂ ਜੋ ਗੱਡੀਆਂ ਨਾ ਲੰਘਣ ਅਤੇ ਸੰਗਤ ਆਪਣਾ ਦਰਸ਼ਨ ਕਰ ਸਕਦੇ ਨੇ ਵਧੀਆ ਕਰਕੇ।
ਘੜੀਐ ਸ਼ਬਦ ਸੱਚੀ ਟਕਸਾਲ, ਜਿਨ ਕੋ ਨਦਰ ਕਰਮ ਤਿਨ ਕਾ।
ਮੈਂ ਆਸਾ ਰਖੀ ਚਿਤ ਮੈਂ, ਮੇਰੇ ਸਭੇ ਦੁੱਖ ਗਵਾਏ। ਮੈਂ ਮੂਰਖ ਕੇ ਕੇਟ ਬਾਤ, ਕੋਟ ਕਰਾਤੇ ਚਲਿਆ ਰੇ। ਗੁਰੂ ਨਾਨਕ ਜਿਨ ਸੁਣਿਆ ਚੇਤਿਆ, ਸੇ ਫਿਰ ਕੁਰਬਾਨ ਵਾਪਰਿਆ। ਜਨਮ ਮਰਨ ਦੁਖ ਜਾਏ। ਸ਼੍ਰੀ ਵਾਹਿਗੁਰੂ ਸਾਹਿਬ ਜੀ। ਧਨਾਸਰੀ ਮਹੱਲਾ ਪੰਜਵਾਂ। ਤੁਮ ਦਾਤੇ ਠਾਕੁਰ ਪ੍ਰਿਤਪਾਲਕ,
ਨਾਨਕ ਹੋਸੀ ਵੀ ਸੱਚ। ਸੋਚੈ ਸੋਚ ਨ ਹੋਵਈ ਜੇ ਸੋਚੀ ਲਖ ਵਾਰ, ਚੁੱਪੈ ਚੁੱਪ ਨ ਹੋਵਈ ਜੇ ਲਾਇ ਰਹਾ ਅਵਤਾਰ। ਭੁਖਿਆ ਭੁਖ ਨ ਉਤਰੀ ਜੇ ਬੰਨਾ ਪੁਰੀਆ। ਐਸਰਾ ਗੁਣਾ ਕੇ ਗਾਹ ਸੁਣੇ ਸੇਖ ਪੀਰ ਪਾਤਸ਼ਾਹ, ਸੁਣੇ ਅੰਤੇ ਪਾਵੇ ਰਾਹ, ਸੁਣੇ ਹਾਥ ਹੋਵੇ ਅਸਗਾਹ। ਨਾਨਕ ਭਗਤਾ ਸਦਾ ਵਿਗਾਹ, ਸੁਣੇ ਦੁਖ ਪਾਪ ਕਾ ਨਾਸ। ਮੰਨੇ ਕੀ ਗਤ ਕਹੀ ਨ ਜਾਏ, ਜੇ ਕੋ ਕਹਿ ਪਿਛੇ ਪਛਤਾਏ। ਕਾਗਦ ਕਲਮ ਨ ਲਿਖਨ ਹਾਰ, ਮੰਨੇ ਕਾ ਕਰਨ ਵਿਚਾਰ। ਐਸਾ ਨਾਮ ਨਿਰੰਜਨ ਹੋਏ, ਜੇ ਕੋ ਮਨ ਜਾਣੇ ਮਨ ਕੋਏ।
ਲੱਸੀ ਲੂਣ ਵਾਲੀ ਤੇ ਖੰਡ ਵਾਲੀ ਵੀ। ਇੱਧਰ ਹੈਗਾ ਦਵਾਣਿਆਂ ਦਾ ਸਟਾਲ, ਫਰੂਟ।
ਅੱਠ ਬਾਈ ਅੱਠ ਬਾਈ ਅੱਠ ਦੀਆਂ ਬਣਾ ਦਿਓ।
ਹਾਂਜੀ।
ਕੀ ਫੜਾ ਦਈਏ ਸਾਰਾ? ਉਹ ਜਿਹੜਾ ਲਾਇਆ ਨਹੀਂ।
ਬਸ ਕੋਈ ਨਹੀਂ, ਤੁਸੀਂ ਕਰੋ ਤਿਆਰੀ।